ਹਾਂਜੀ, ਲਓ ਮੇਰੇ ਵੀਰੋ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ। ਟਾਈਮ ਹੋ ਗਿਆ ਹੋਣਾ 10 ਵੱਜਣ ਵਾਲੇ ਹੋਣੇ ਆ। ਉਹ ਦੇਖੋ ਟਾਈਮ ਪੀਸ ਤੇ 10 ਵੱਜਣ ਵਾਲੇ ਹੋਣੇ ਆ ਤੇ ਬਾਹਰ ਧੁੱਪ ਪੂਰੀ ਫੁੱਲ ਨਿਕਲੀ ਹੋਈ ਆ। ਦੇਖੋ ਹਵਾ ਵੀ ਚੱਲਦੀ ਆ ਤੇ ਚੱਲ ਕੇ ਦੇਖਦੇ ਆ ਹੁਣ ਤੇ ਕਬੂਤਰ ਨਿਗਾਹ ਮਾਰ ਕੇ ਆਉਂਦੇ ਆ ਕੀ ਕੰਮ ਆ ਨਾ, ਕੀ ਚੱਕਰ ਆ। ਤੇ ਬਾਈ ਜਿਹੜੀ ਆਪਾਂ ਰਾਤ ਆਪਣੀ ਕਬੂਤਰੀ ਭੱਜੀ ਸੀਗੀ ਹੈ ਨਾ, ਕੱਲ੍ਹ ਭੱਜੀ ਸੀਗੀ ਸ਼ਾਮੀ, ਤੇ ਉਹ ਬਈ ਫਿਰ ਆਪਾਂ ਰਾਤ 10 ਕੁ ਵਜੇ ਲੈ ਕੇ ਫੜ ਕੇ ਲੈ ਕੇ ਆਏ ਆ। ਮੁੰਡਾ ਫੜਾ ਗਿਆ ਸੀਗਾ ਆਪਾਂ ਨੂੰ, ਉਹਦੇ ਘਰੇ ਚੱਲ ਗਈ ਸੀਗੀ। ਤੇ ਜਾਂ ਬਾਈ ਹੁਣ ਉਹਨੂੰ ਕੱਟ ਕਰ ਦਾਂਗੇ, ਠੀਕ ਹੈ ਨਾ। ਤੇ ਹੁਣ ਤਾਂ ਬਈ ਨਾ ਤੇ ਬਰਾਬਰ ਹੀ ਆ ਛੱਡਣੀ, ਛੱਡਣੀ ਹੋਈ ਹੈਗੀ ਹੁਣ ਤਾਂ ਬਸ ਲਾ ਲਓ ਹਿਸਾਬ। ਆਪਣੇ ਗਿੱਝਦੀ ਹੋਈ ਨਹੀਂ ਹੈਗੀ ਯਾਰ, ਤਾਂ ਬੰਦਾ ਕੀ ਕਰੇ। ਤੇ ਚਲੋ ਚੱਲਦੇ ਹਾਂ ਉੱਤੇ ਤੇ ਫੇਰ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਤੇ ਜਿਵੇਂ ਤੁਹਾਨੂੰ ਆਪਾਂ ਦੱਸਿਆ ਸੀਗਾ ਯਾਰ, subscribe ਕਰਾ ਦਿਓ ਛੇਤੀ ਛੇਤੀ ਤੇ ਫਿਰ ਕੱਢਾਂਗੇ ਗਿਫਟ, ਰਿਸਪੌਂਸ ਦਿਆ ਕਰੋ। ਤੇ ਹਾਂਜੀ ਬਈ, ਆਪਾਂ ਉਹ ਵੀ ਫੜਿਆ ਸੀਗਾ, ਚਲੋ ਉੱਤੇ ਜਾ ਕੇ ਤੁਹਾਨੂੰ ਇੱਕ ਸਰਪ੍ਰਾਈਜ਼ ਦਿੰਦੇ ਹਾਂ। ਤੇ ਹਾਂਜੀ, ਤੇ ਆ ਪਤਾ ਨਹੀਂ ਅੱਜ ਘਰਦਿਆਂ ਨੂੰ ਗਿਰਿਆ ਮਿਲਿਆ ਹਨਾ, ਤੇਰੀ ਮਾਂ ਮੂੰ ਜਾਂ ਆਲਣਾ ਉਲਣਾ ਦਾ ਦਿਖੇ ਨਹੀਂਗਾ, ਨਾ ਇਹਦੇ ਭਾਈ ਦਿਖੇ ਨੇ। ਤੇ ਹੁਣ ਇਹ ਤਾਂ ਇਹਨੇ ਮਰ ਜਾਣਾ। ਚੱਲ ਦੇਖਦੇ ਇਹਨੂੰ ਪਾਲ ਕੇ, ਰੈਸਕਿਊ ਕੀਤਾ, ਇਹਨੂੰ ਪਾਲ ਕੇ ਦੇਖਦੇ ਹਾਂ। ਇੱਧਰੋਂ ਦੇਖੋ, ਫੋਕਸ ਨਹੀਂ ਹੁੰਦਾ, ਬਾਹਰ ਚੱਲ ਕੇ ਦਿਖਾਉਣਾ। ਦੇਖੋ, ਚਲੋ ਕੋਈ ਨਹੀਂ, ਇਹਨੂੰ ਪਾਲਦੇ ਹਾਂ, ਦਿੰਦੇ ਹਾਂ ਫੀਡ ਫੂਡ। ਚਲੋ ਹੁਣ ਦਾਣੇ ਦੂਣੇ ਤੇ ਦਿੰਦੇ ਆਪਾਂ, ਮੁੰਡੇ ਤੋਂ ਪੁੱਛਿਆ ਸੀ ਫੋਨ ਕਰਕੇ, ਉਹਨੇ ਦੱਸਤੀ ਸੀ। ਤੇ ਚਲੋ ਕੋਈ ਨਹੀਂ, ਕਰਦੇ ਹਾਂ ਇਹਨਾਂ ਵੀ। ਤੇ ਹੁਣ ਚੱਲਦੇ ਹਾਂ ਉੱਤੇ ਤੇ ਦੇਖਦੇ ਹਾਂ ਕਬੂਤਰਾਂ ਦਾ। ਲਓ ਆ ਗਏ ਜੀ ਉੱਤੇ, ਚੱਕ ਲਿਆਂਦੀ ਚਾਬੀ, ਦੇਖਦੇ ਹਾਂ ਹੁਣ ਕਬੂਤਰਾਂ ਦਾ ਕੀ ਹਿਸਾਬ ਆ ਹਨਾ। ਤੇ ਆਹਾ ਕੰਮ ਗਲਤੀ ਹੋ ਗਿਆ ਸੀ। ਦੇਖਦੇ ਹਾਂ ਬਾਈ। ਤੇ ਕਬੂਤਰੀ ਤੁਹਾਨੂੰ ਦੱਸੀਏ ਜਿਵੇਂ ਕਿ ਲਿਆਂਦੀ ਸੀਗੀ ਆਪਾਂ, ਤੇ ਦੇਖਦੇ ਹਾਂ ਜੇ ਟੋਕਰੀ ਵੀ ਧਰਦੇ ਹਨਾ ਕਬੂਤਰੀ ਦੇ ਲਈ। ਉਹ ਖੜੀ ਆ, ਸੈੱਟ ਆ ਨਾ। ਲਓ। ਤੇ ਬਾਕੀ ਦੂਜੀ ਕਬੂਤਰੀ ਵੀ ਸੈੱਟ ਹੀ ਹੋਣੀ ਆ, ਬੈਠੀ ਹੋਣੀ ਆ ਉੱਤੇ।
ਹਾਂਜੀ, ਚਲੋ ਵਧੀਆ ਗੱਲ ਆ, ਧਰ ਲੈਣਾ ਉਹ ਵੀ ਆਂਡੇ। ਤੇ ਫਿਰ ਹੋਰ ਚ ਮੈਂ ਕਹਿੰਦਾ ਇੱਕ ਹੀ ਝੋਲੀ ਕਢਾਉਣੀ ਆ ਇਹਦੇ ਨਾਲ, ਠੀਕ ਹੈ ਨਾ? ਤੇ ਇੱਕ ਝੋਲੀ ਉਹਦੇ ਨਾਲ ਕਢਾਵਾਂਗੇ ਰੱਤੇ ਨਾਲ। ਬਸ ਫਿਰ ਤਾਂ ਕੰਮ ਐਂਡ ਹੀ ਆ, ਫਿਰ ਉਹ ਜੋੜੀ ਤੋੜ ਦੇਣੀ ਆਪਾਂ, ਜਾਂ ਕਬੂਤਰੀ ਕਿਸੇ ਨੂੰ ਦੇ ਦਾਂਗੇ ਬਈ ਐਵੇਂ। ਘਰੇ ਗਿੱਜਦੀ ਤਾਂ ਹੈ ਨਹੀਂ ਹਨਾ, ਐਵੇਂ ਕੀ ਫਾਇਦਾ ਰੱਖਣ ਦਾ ਫਿਰ। ਚਲੋ ਕੋਈ ਨਹੀਂ, ਸੈੱਟ ਤਾਂ ਹੈਗੇ ਨੇ ਇਹ। ਚੱਲਦੇ ਆ ਹੁਣ ਥੱਲੇ ਤੇ ਫਿਰ ਆਵਾਂਗੇ ਬਾਅਦ ਚੋਂ, ਗੇੜਾ ਗੂੜਾ ਮਾਰਾਂਗੇ। ਤੇ ਹੁਣ ਥੱਲੇ ਚੱਲਦੇ ਆ, ਧੁੱਪ ਵੀ ਬਾਹਲੀ ਹੋਈ ਪਈ ਆ, ਧੁੱਪ ਬਹੁਤ ਹੋਈ ਪਈ ਆ। ਦੇਖੋ ਟੀਰੀ ਉੱਤੇ ਫਿਰਦੇ ਆ ਕੋਠੇ ਤੇ। ਚਲੋ ਕੋਈ ਗੱਲ ਨਹੀਂ, ਫਿਰ ਬਾਅਦ ਚੋਂ ਆਵਾਂਗੇ ਜੀ। ਹੁਣ ਖੋਡਾ ਖਾਡਾ ਲਾ ਕੇ ਜਾਂਦੇ ਥੱਲੇ ਤੇ ਫਿਰ ਬਾਅਦ ਚੋਂ ਆਵਾਂਗੇ।
ਹਾਂਜੀ, ਚਲੋ ਮੇਰੇ ਵੀਰ ਉੱਤੇ ਆ ਗਏ, ਧਰਦੇ ਆ ਦਾਣਾ, ਚੱਕ ਲਿਆ ਚਾਬੀ ਆਹੀ ਆ, ਹਾਂ ਆਹੀ ਆ। ਲੋ ਖੋਲ ਲਿਆ ਖੁੱਡਾ। ਹੇ ਆ ਕਿਹੜਾ ਅਸਤਰਾ ਹਾਂ ਫਿਰਦੇ ਨੇ, ਸੈੱਟ ਆ ਨਾ। ਕੌਵਾਂ ਨੇ ਦੇਖ ਓਏ, ਦੇਖ ਚੁੰਝ ਮਾਰ ਮਾਰ ਕੇ ਦੇਖ ਸਾਰਾ ਦਾਣਾ ਖੋਲਤਾ।
ਹੂੰ ਹੂੰ।
ਦਾਣਾ ਅੱਜ ਪਾ ਦਈਏ ਥੋੜਾ ਜਿਹਾ ਹਨਾ,
ਇਹ ਚ ਪਾ।
ਇਹ ਭਰ ਕੇ ਕੀ ਕਰਨਾ, ਸੈੱਟ ਆ ਨਾ। ਪਾਣੀ ਵੀ ਧਰਨਾ ਅੱਜ, 4 ਦਿਨ ਹੋ ਗਏ ਬਦਲੇ ਨਹੀਂ। ਲਓ ਆਇਓ, ਆਏ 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 ਆਇਆ। ਉਹ ਰਾਤ ਫੜਾ ਕੇ ਗਿਆ, ਦੇਖ ਖੱਟਿਆਂ ਨੇ ਹੁਣ ਨਹੀਂ ਕੱਢਣੀ ਹੈਗੀ, ਇਹ ਬੰਦ ਕਰ ਇਹਦੇ ਬੱਚੇ ਕਢਾਉਣੇ ਆ ਬਸ, ਆਂਡੇ ਧਰਨੇ ਵਾਲੀ ਹੋਈ ਆ।
ਹੂੰ। ਬੱਚੇ ਕਢਾ ਯਾਰ ਇਹਦੇ।
ਉਹਦਾ ਮੈਂ ਜੋੜਾ ਤੋੜ ਹੀ ਦਿੱਤਾ ਯਾਰ, ਉਹ ਛੋਟਾ ਹੋਏ, ਮੈਂ ਕਾਹਨੂੰ ਐਂ ਖਰਾਬ ਹੋਊਗਾ।
ਕਿਉਂ? ਲੈ ਜਾ ਓਏ।
ਦੋ ਮਹੀਨੇ ਰੁਕਣਾ ਪੈਣਾ, 4 ਮਹੀਨੇ ਨਾ ਪਿੱਛੇ ਕਿਹੜਾ ਜੋੜਾ ਦਉਂਦਾ।
4 ਮਹੀਨੇ ਦੇ ਹੋਏ ਇਹ?
ਹਾਂ ਹਾਂ, ਜੂਨ ਚ ਲਿਆਂਦਾ ਸੀਗਾ, ਜੂਨ ਨੂੰ ਲਿਆਂਦਾ ਇਹ 21 ਜੂਨ ਨੂੰ।
ਆਹਾ। ਹਾਂ
ਇੱਕ ਇਹ ਲਿਆਂਦਾ ਸੀ, ਇੱਕ ਦੂਜਾ ਸਿਰਾ ਲਿਆਂਦਾ ਸੀ ਗੁੜ ਰੰਗਾ ਰੱਤਾ।
ਹਾਂ ਹਾਂ, ਰੱਤਾ ਰੱਤਾ ਜਿਹੜਾ ਮਰ ਗਿਆ ਸੀ।
ਬਹੁਤ ਘੈਂਟ ਉੱਡਿਆ ਉਹ ਵੀ। ਚਿੱਬ ਕੱਢ
ਹੂੰ।
ਲਓ ਲਾਤਾ ਖੁੱਡਾ ਤੇ ਪਾਣੀ ਵੀ ਦਿੰਦੇ ਧਰ। ਬਾਕੀ ਸੂਰਜ ਢਲਦਾ ਜੇ, ਲੇਟ ਹੋ ਗਏ ਦਾਣਾ ਪਾਣੀ ਪਾਉਣ ਨੂੰ। 6:30 ਪੌਣੇ ਨਹੀਂ, 6:30 ਨਹੀਂ, 5:30 ਪੌਣੇ 6 ਹੋ ਗਏ ਹੋਣੇ ਆ ਇਹ ਵਿੱਚ ਵਿੱਚ ਟਾਈਮ ਹੋਣਾ। ਲੈ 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 ਲੈ, ਕੋਈ ਚੱਕਰ ਨਹੀਂ, ਦਾਣੇ ਵਾਲੀ ਕਿਹੜੀ ਗੱਲ ਆ, ਦਾਣਾ ਤਾਂ ਬਥੇਰਾ ਆਪਣੇ ਕੋਲ, ਲੈਣ ਲਾ ਦਾਂਗੇ ਯਾਰ ਦਾਣੇ ਦੀ ਤਾਂ। ਆਹੀ ਚੱਕ ਕੇ ਲੈ ਉੱਧਰ, ਜਿੰਨਾ ਪਾਉਣਾ ਪਾ ਲਈ, ਐ ਡੋਲਦਾ ਜਾਊਗਾ, ਚੱਕ ਕੇ ਲੈ ਉੱਧਰ। ਛੱਟੈ। ਤੇ ਚਲੋ ਕੋਈ ਨਹੀਂ, ਕਰਦੇ ਆ ਤੇ ਇੱਥੇ ਬਹਿਨੇ ਆ, ਘੁੰਮਣ ਜਾਵਾਂਗੇ ਅੱਜ, ਫੇਰ ਜਾਵਾਂਗੇ, ਠੀਕ ਹੈ ਨਾ, ਭੱਜਣ। ਤੇ ਛੇਤੀ ਛੇਤੀ ਤੁਹਾਨੂੰ ਮੈਂ ਤੁਹਾਨੂੰ ਦੱਸਿਆ ਸੀਗਾ ਆਪਾਂ, ਹਨਾ, ਛੇਤੀ ਛੇਤੀ ਕਰਵਾ ਦਿਓ, ਫੇਰ ਤੁਹਾਡੇ ਲਈ ਸਰਪ੍ਰਾਈਜ਼ ਆਉਣਾ, ਫਿਰ ਗਿਫਟ ਕੱਢਣੇ ਆਪਾਂ, ਗਿਫਟ ਛੇਤੀ 1000 ਕਰਾ ਦਿਓ। ਇੰਨੇ ਘੈਂਟ ਚਿੱਬ ਕੱਢ ਗਿਫਟ ਕੱਢਣੇ ਆਪਾਂ। ਹਾਂ ਤਾਂ ਲੈ ਕੇ ਆਉਣੇ ਅਸਤਰ ਦੀਵਾਲੀ ਨੂੰ, ਲੱਗੂ ਤੁਹਾਨੂੰ ਪਤਾ। ਤੇ ਤੁਹਾਨੂੰ ਅੱਜ ਤੁਹਾਨੂੰ ਦਿਖਾਉਂਦਾ ਮਾਮੇ ਵਾਲਾ ATM ਵਾਲੇ ਜਿਹੜੇ ਵੱਜਦੇ ਨੇ, ਇਹ ATM ਦੂਜੇ ATM ਵਾਲੇ ਨੇ ਇਹ। ਆਹ ਦੇਖੋ, ਦੇਖੋ ਕਿੰਨੇ ਇਹ ਹੁੰਦੇ ਨੇ ਨਾ ਕਬੂਤਰ, ਦੇਖੋ ਵਧੀਆ ਕਬੂਤਰ ਨੇ ਹਨਾ।
ਹੂੰ।
ਕਿੰਨਾ ਘੰਟਾ ਉੱਡਣ ਲੱਗ ਗਏ ਸੀਗੇ ਇਹ?
ਇਹ ਸਵੇਰੇ ਸਵੇਰੇ ਤੋਂ ਸ਼ਾਮ 5 ਵਜੇ ਕਰ ਦਿੰਦਾ ਸੀ।
5 ਦਾ ਟਾਈਮ ਕਰ ਦੇਖ ਲਓ ਬਈ।
ਸੱਚੀ ਗੱਲ ਆ।
ਆਹੀ ਕਹਿੰਦਾ।
ਜਿਹੜੇ ਹਿਸਾਬ ਨਾਲ ਇਹਨਾਂ ਨੂੰ ਹੁਣ।
ਹਾਂਜੀ, ਤੇ ਘਰਦੇ ਨੇ ਹਾਕ ਮਾਰ ਲਈ ਸੀਗੀ। ਉਹ ਇੱਧਰ ਵੀ ਕੋਈ ਕਬੂਤਰ ਕਬੂਤਰ ਰੱਖਿਆ ਹੁੰਦਾ ਇਹ ਚ, ਪਰ ਦਾਣੇ ਆਈ ਰੱਖੇ ਹੋਏ ਨੇ ਵਿੱਚ। ਇਹ ਕਣਕ, ਹਾਂ ਕਣਕ ਚ, ਕਣਕ ਕਹਿੰਦੇ ਗਰਮ ਹੁੰਦੀ ਆ ਬਾਹਲੀ।
ਦਾਣੇ ਹੈਗੇ ਨੇ।
ਹੈਂ,
ਵੈਸੇ ਹੀ ਪਾ ਲੈਂਦੇ ਆ।
ਮੈਂ
ਪਤਾ ਕਿਆ
ਪਤਾ ਕੀ ਕਰਦਾ,
ਗਾਣੇ ਚ ਇਹਨਾਂ ਸਾਲਾ ਕੀੜੇ ਵੀ ਕਰਦੇ ਦੇ ਦੇ ਕਲੇ ਤਜਰਬਾ ਲਾ ਲਈ ਹੁਣ।
ਕਹਿੰਦਾ ਤਾਂ ਹੈ ਨਹੀਂ, ਪਰ ਕਬੂਤਰ ਉੱਡਦਾ ਨਹੀਂ ਹੈਗਾ ਯਾਰ ਗਰਮ ਨਾਲ। ਜਦ ਹੁਣ ਆਪਾਂ ਬਾਈ ਛੱਡਣਾ ਹੁੰਦਾ, ਠੰਡਾ ਪਾਣੀ ਦਿੰਦੇ ਹੁੰਦੇ, ਅੰਦਰੋਂ ਗਰਮੀ ਨਿਕਲ ਜਾਵੇ, ਗਰਮ ਹੋਵੇ ਫਿਰ ਕਬੂਤਰ ਉੱਡਦਾ ਨਹੀਂ। ਮੈਂ ਤਾਂ ਹੀ ਧੋ ਕੇ ਪਾਈ ਇਸ ਵਾਰ। ਮੈਂ ਲਾਲਾ 2 ਕਿੱਲੋ ਸੀਗੀ, 2 ਕਿੱਲੋ ਚੋਂ ਮੈਂ ਕਹਿੰਦਾ ਇਹ 900 ਗ੍ਰਾਮ ਬਚੀ ਹੋਣੀ ਆ ਮਸਾਂ ਹੀ, ਐਨਾ ਵਿੱਚੋਂ ਗੰਦ ਨਿਕਲ ਗਿਆ।
ਹੂੰ।
ਹੋਰ ਬਹੁਤ ਗੰਦ ਇਹ ਚ,
ਉੱਥੇ ਨਾ ਪਹਿਲਾਂ ਥੋੜਾ ਗੰਦ ਕਢਾ, ਉਹ ਪਹਿਲਾਂ ਨਾ ਗੰਦ ਕਢਾ ਦੇ ਹੁਣ।
ਸਾਫ਼ ਕਰਕੇ ਪਾਇਆ ਕਰੋ ਮੇਰੇ ਵੀਰੋ। ਕਿੱਥੋਂ
ਜਿੱਥੋਂ ਲੈ ਕੇ ਆਉਣਾ।
ਕੀ
ਆਹ ਲੈ ਕੇ ਨਹੀਂ ਆਉਂਦੇ ਹੈਗੇ ਬਾਜਰਾ।
ਬਾਜਰਾ ਥੋੜੀ ਨਿਕਲਦੀ ਆ ਕੱਲੇ ਕਣਕ ਚੋਂ ਹੀ।
ਹਾਂ। ਹੂੰ, ਪਾਉਣ ਤੋਂ
ਬਾਜਰਾ ਤਾਂ ਜਮੇ ਸਾਫ਼ ਪਿਆ ਸੀ।
ਪਹਿਲਾਂ ਹੀ ਗੰਦ ਕੱਢ ਲਵੇ ਪਹਿਲਾਂ।
ਤੇ ਸੈੱਟ ਆ ਇਹ ਕਬੂਤਰ ਅੱਜ ਟੋਕਰੀ ਧਰਨੀ ਸੀ ਮੇਰੇ ਵੀਰੋ, ਟੋਕਰੀ ਧਰਨੀ ਹੋਈ, ਸੌਂ ਗਏ ਸੀ ਤੇ ਉਹਦੇ ਬਾਅਦ ਕੰਮ ਕਰਨ ਲੱਗ ਗਏ ਸੀ। ਤੇ ਹੁਣ ਪਾਣੀ ਪੂਣੀ ਧਰਦੇ ਆ ਤੇ ਪਾਣੀ ਪੂਣੀ ਧਰ ਕੇ ਫਿਰ ਚੱਕਾਂਗੇ ਦਾਣੇ ਤੇ ਫਿਰ ਤੁਹਾਡੇ ਨਾਲ ਕਰਦੇ ਆ ਸ਼ੇਅਰ। ਹਾਂਜੀ, ਤੇ ਕੋਈ ਨਹੀਂ ਚੱਕਦੇ ਆ, ਕੀ ਕਹਿੰਦੇ ਆਪਣਾ ਦਾਣੇ ਵਾਲਾ, ਠੀਕ ਆ ਨਾ, ਭਾਂਡਾ ਚੱਕਣਾ ਦਾਣੇ ਵਾਲਾ, ਦਾਣੇ ਚੱਕ ਦਈਏ, ਜਿੰਨੇ ਖਾਣੇ ਖਾ ਲੈਣਗੇ ਹੁਣ ਆ। ਖਾਸਾ ਟਾਈਮ ਹੋ ਗਿਆ, ਅੱਧਾ ਘੰਟਾ ਹੋ ਗਿਆ। ਤੇ ਪਾਣੀ ਆਪਾਂ ਧਰਤਾ ਸੀ, ਠੀਕ ਆ ਨਾ ਜਦੀ। ਤੇ ਹੁਣ ਚੱਕਦੇ ਆ ਦਾਣਾ ਪਾਣੀ ਤੇ ਦੇਖਦੇ ਅੱਜ ਹੋ ਗਏ ਲੇਟ। ਕੀ ਹੋ ਗਿਆ? ਕਿੱਥੇ ਗਏ?
ਅੱਛਾ, ਤੇ ਚਲੋ ਕੋਈ ਨਹੀਂ, ਚੱਕਦੇ ਹਾਂ ਹੁਣ, ਠੀਕ ਹੈ ਨਾ, ਭਾਂਡਾ, ਤੇ ਫੇਰ ਕਰਦੇ ਤੁਹਾਡੇ ਨਾਲ ਸ਼ੇਅਰ। ਚੱਕ ਲਈਏ, ਮੈਨੂੰ ਐਂ ਡਰ ਕਿਤੇ ਆ ਗਿਰ ਨਾ ਜਾਵੇ ਮਾਮੇ ਦੀ ਕੁੜੀ, ਚੱਕ ਹੀ ਲਈਏ। ਉਰੇ ਆ ਜਾ। ਐਂ ਡਰ ਲੱਗਦਾ ਬਹੁਤ ਹੀ, ਜਵਾਕ ਹੈ ਨਾ। ਤੇ ਜਿੰਦਾ ਜਿੰਦਾ ਭਲਾ ਬਾਅਦ ਚ ਲਾ ਦਾਂਗੇ ਹਨਾ, ਠੀਕ ਹੈ ਨਾ। ਦਾਣੇ ਦੂਣੇ ਖਾ ਕੇ ਆਰਾਮ ਨਾਲ ਬੈਠੇ ਨੇ। ਆ ਰੱਤਾ ਵੀ ਆਪਣਾ ਮਾਸਟਰ ਉੱਤੇ ਬਹਿਣ ਲੱਗ ਗਿਆ ਨਾ। ਸ਼ੱਟ, ਚਲੋ ਪਾਣੀ ਵੀ ਧਰਤਾ ਸੀਗਾ। ਤੇ ਉਹ ਤੁਹਾਨੂੰ ਮਾਮੇ ਵਾਲੇ ਦਿਖਾਤੇ ਸੀਗੇ, ਠੀਕ ਹੈ ਨਾ, ਸੈੱਟ ਹੈ ਨਾ। ਤੇ ਬਾਕੀ ਇੱਧਰ ਵੀ ਦੇਖ ਲਓ, ਬਾਬੇ ਬੂਬੇ, ਬਾਬਾ ਮਤਲਬ ਪਾਠ ਕਰਨ ਲੱਗਿਆ ਹੋਇਆ। ਉੱਧਰ ਬਾਬੇ ਪਤਾ ਨਹੀਂ ਕਾਹਦੇ ਜਾਂਦੇ ਨੇ, ਦੂਜੇ ਨੇ ਮਤਲਬ ਬੁੜੇ, ਠੀਕ ਹੈ ਨਾ। ਤੇ ਹਾਂਜੀ, ਤੇ ਫਿਰ ਚਲੋ ਕੋਈ ਗੱਲ ਨਹੀਂ, ਕਰਦੇ ਹਾਂ ਬਲੌਗ ਦੀ ਐਂਡਿੰਗ, ਮਿਲਦੇ ਹਾਂ ਅਗਲੇ ਬਲੌਗ 'ਚ। ਜਿਹਨੇ ਆਪਣਾ ਪੁਰਾਣਾ ਬਲੌਗ ਨਹੀਂ ਜਾ ਕੇ ਦੇਖਿਆ ਤਾਂ ਦੇਖ ਲਓ। ਤੇ ਬਸ ਫਿਰ ਚੈਲੰਜ ਕਰ ਦੇਣਾ ਆਪਾਂ, ਮਤਲਬ ਚੈਲੰਜ ਦੇਵਾਂਗੇ ਤੁਹਾਨੂੰ ਇੱਕ। ਚਲੋ ਚੈਲੰਜ ਤਾਂ ਕਾਹਦਾ ਦੇਣਾ, ਚਲੋ ਊਈਂ ਡਰਾਈ ਕੱਢਾਂਗੇ, ਪਰਚੀਆਂ ਪਾਵਾਂਗੇ, ਕਮੈਂਟ ਕਰਾਵਾਂਗੇ ਕਿਸੇ ਤੇ। ਜਦੋਂ 1000 ਸਬਸਕ੍ਰਾਈਬਰ ਹੋ ਗਏ ਆਪਣੇ, ਕਰਾਵਾਂਗੇ ਕੁਛ, ਕੋਈ ਨਹੀਂ ਕੁਛ ਕਰਾਂਗੇ, ਗਿਵ ਕਰਾਂਗੇ ਆਪਾਂ ਜੋੜਿਆਂ ਦਾ, ਠੀਕ ਹੈ ਨਾ। ਲੱਕੀ ਡਰਾਈ ਸਮਝ ਲਓ ਬਸ, ਦੀਵਾਲੀ ਬੰਪਰ। ਜੇ ਤੁਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਰਾਤਾ ਤਾਂ ਵੀ ਠੀਕ ਆ, ਜੇ ਤੁਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਰਾਤਾ ਤਾਂ ਪਹਿਲੇ ਤਿੰਨ ਜਣੇ ਦੇਵਾਂਗੇ। ਜੇ ਦੀਵਾਲੀ ਤੋਂ ਬਾਅਦ ਚੋਂ ਕਰਾਇਆ ਤਾਂ ਫਿਰ ਪਹਿਲੇ ਨੂੰ ਜਾਂ ਪਹਿਲੇ ਦੋ ਨੂੰ, ਠੀਕ ਹੈ ਨਾ। ਤੇ ਤੁਹਾਨੂੰ ਦੱਸਾਂਗੇ ਕਾਹਦਾ ਕੀ ਚੱਕਰ ਆ, ਤੇ ਛੇਤੀ ਛੇਤੀ ਕਰਾ ਦਿਓ ਫਿਰ, ਠੀਕ ਹੈ ਨਾ। ਤੇ ਚਲੋ ਫਿਰ ਕੋਈ ਗੱਲ ਨਹੀਂ, ਮਿਲਦੇ ਹਾਂ ਅਗਲੇ ਬਲੌਗ 'ਚ। ਚਲੋ ਫਿਰ ਬਾਏ।